ਹੈਲੋ एवਰੀਵਨ, ਤੇ ਦਿਨ ਦੀ ਸ਼ੁਰੂਆਤ ਕੀਤੀ ਮੈਂ ਐਕਸਰਸਾਈਜ਼ ਨਾਲ। ਐਕਸਰਸਾਈਜ਼ ਕਰਕੇ ਮੈਂ ਕੋਠੇ 'ਤੇ ਗਈ। ਵੈਦਰ ਬਹੁਤ ਘੈਂਟ ਹੋ ਰਿਹਾ ਸੀਗਾ। ਮੈਂ ਸੋਚਿਆ ਈਵਨਿੰਗ ਦਾ ਵੈਦਰ ਹੀ ਇੰਜੋਏ ਕਰ ਲਵਾਂ, ਮਾਰਨਿੰਗ 'ਚ ਤਾਂ ਮੈਂ ਸੁੱਤੀ ਹੁੰਦੀ। ਅਤੇ ਫਿਰ ਮੈਂ ਰੈਡੀ ਹੋਈ। ਇਹ ਦੇਖੋ, ਮੈਂ ਤਿਤਲੀ ਵਾਲੇ ਟੋਪਸ ਪਾਏ, ਮੈਂ ਇਹ ਦੱਸ ਰਹੀ ਸੀਗੀ, ਉਹ ਵੀ ਆਪਣੀ ਡਰੈਸ ਨਾਲ ਦੇ। ਇਹ ਮੈਂ ਲਏ ਸੀਗੇ ਜੀਵਾ ਤੋਂ। ਜੀਵਾ ਕਾਫੀ ਹੱਦ ਤੱਕ ਡਿਜ਼ਾਇਨ ਬਹੁਤ ਵਧੀਆ ਕ੍ਰੀਏਟ ਕਰਦੇ, ਸਪੈਸ਼ਲੀ ਜਵੈਲਰੀ ਵਿੱਚ, ਅਤੇ ਸਿਲਵਰ ਦੀ ਜਵੈਲਰੀ ਹੁੰਦੀ ਇਹਨਾਂ ਦੀ। ਇਹ ਸੀਗਾ ਮੇਰਾ ਫਾਈਨਲ ਲੁੱਕ। ਮੈਂ ਪੁੱਜੀ ਆਫਿਸ। ਆਫਿਸ ਪਹੁੰਚ ਕੇ ਮੈਂ ਨੰਦਨੀ ਦਾ ਬਟਰ ਮਿਲਕ ਇੰਜੋਏ ਕੀਤਾ। ਮੈਂ ਪਾਈ ਪੁੱਠੀ ਕਰਕੇ ਪਾਈ, ਕਿਉਂਕਿ ਮੈਂ ਵੀਡੀਓ ਦੇਖੀ ਸੀਗੀ, ਕਹਿੰਦੇ ਵੀ ਜੇ ਪੁੱਠੀ ਕਰਕੇ ਪਾਓ ਤਾਂ ਕੁਛ ਰਹਿੰਦਾ ਨਹੀਂ ਹੈ ਵਿੱਚ, ਨਹੀਂ ਤਾਂ ਅਸੀਂ ਤਾਂ ਖੜਕਾਉਂਦੇ ਰਹਿ ਜਾਂਦੇ ਜਾਂ ਐਂਡ ਵਿੱਚ ਪੈਪ ਕੱਢ ਕੇ ਪੀਣਾ ਪੈਂਦਾ। ਲੋ ਵੇ, ਵਰਥ it ਸੀਗੀ ਇਹ ਵੀਡੀਓ ਦੇਖਣੀ। ਫਿਰ ਉਸ ਤੋਂ ਬਾਅਦ ਸਾਡਾ ਨਾ ਰੋਸਟਰ ਆਇਆ ਸੀਗਾ। ਇਹ ਸਰ ਕਾਫੀ ਸੀਨੀਅਰ ਨੇ। ਇਹਨਾਂ ਨੂੰ ਆਪਾਂ ਕਿਹਾ ਵੀ ਤੁਹਾਡੀ ਨਾਈਟ ਸ਼ਿਫਟ ਲਾਤੀ ਹੈ, ਅਤੇ ਇੰਨੇ ਜ਼ਿਆਦਾ ਸ਼ੌਕ ਹੋ ਗਏ, ਕਿਉਂਕਿ ਬਾਲ ਬੱਚਿਆਂ ਵਾਲੇ ਨਾਈਟ ਸ਼ਿਫਟ ਤਾਂ ਹੋ ਨਹੀਂ ਸਕਦੀ। ਸਾਰਿਆਂ ਦੇ ਰਿਐਕਸ਼ਨ ਉਹਨਾਂ ਵੱਲ ਦੇਖ ਰਹੇ ਸੀ ਵੀ ਹੁਣ ਉਹਨਾਂ ਦਾ ਕੀ ਰਿਐਕਸ਼ਨ ਹੈ ਨਾਈਟ ਸ਼ਿਫਟ ਦੇ ਵਾਸਤੇ। ਉਹ ਗਏ ਅਤੇ ਰੋਸਟਰ ਚੈੱਕ ਕੀਤਾ, ਉਹ ਕਹਿੰਦੇ, ਕੀ ਹਰਕਤਾਂ ਯਾਰ ਤੁਹਾਡੀਆਂ, ਤੁਸੀਂ ਵਿਆਹੇ ਬੰਦੇ ਨੂੰ ਮਾਰਨਾ ਨਾਈਟ ਸ਼ਿਫਟ 'ਚ ਪਾ ਕੇ। ਫਿਰ ਮੈਂ ਥੱਲੇ ਗਈ ਅਤੇ ਫਿਰ ਮੈਂ ਥੋੜ੍ਹੀ ਘੁੰਮੀ, ਅਤੇ ਫਿਰ ਨਾ ਇੱਥੇ ਮੈਨੂੰ ਇੱਕ ਫਲਾਵਰ ਦੇਖਿਆ। ਫਲਾਵਰ ਲਾਗੇ ਮੈਂ ਗਈ ਅਤੇ ਇੱਥੇ ਇਹਨਾਂ ਨੇ ਗਰਾਸ ਜਿਹੜਾ ਲਗਾਇਆ ਹੋਇਆ ਸੀ, ਉਹ ਇੰਨਾ ਸੋਫਟ ਸੀਗਾ। ਇਹ ਹੈਗਾ ਫਲਾਵਰ, ਅਤੇ ਮੇਰਾ ਪੈਰ ਹੀ ਵਿੱਚ ਧੱਸ ਗਿਆ ਸੀਗਾ। ਅਤੇ ਮੈਂ ਲਿਆਈ ਸੀਗੀ ਆਪਣੇ ਵਾਸਤੇ ਡਾਰਕ ਚੋਕਲੇਟ, ਜੋ ਕਿ ਡੀਡਰ ਦੀ ਸੀਗੀ, ਅਤੇ ਫਿਰ ਉਸ ਤੋਂ ਬਾਅਦ ਇਹ ਮੈਂ ਖਾਧੀ। ਦੱਸਾਂ ਇਹਦੇ ਫੀਡਬੈਕ, ਇੰਨੀ ਜ਼ਿਆਦਾ ਕੌੜੀ, ਇਹਦੇ ਨਾਲੋਂ ਬੰਦਾ ਬਲੈਕ ਕੌਫੀ ਉਹ ਪੀ ਲਵੇ, ਉਹੀ ਬੈਟਰ ਹੈ ਮੈਨੂੰ ਲੱਗਦਾ। ਬਟ ਹਾਂ, ਮੈਂ ਇਹਦੇ ਰਿਵਿਊ ਚੈੱਕ ਕੀਤੇ ਗੂਗਲ 'ਤੇ, ਕਾਫੀ ਜ਼ਿਆਦਾ ਵਧੀਆ। ਜੇ ਤੁਹਾਡਾ ਬੀ ਪੀ ਲੋ ਰਹਿੰਦਾ ਤਾਂ ਤੁਸੀਂ ਟਰਾਈ ਕਰ ਸਕਦੇ। ਅੱਜ ਦੀ ਵੀਡੀਓ 'ਚ ਇੰਨਾ, ਬਾਏ ਬਾਏ।